afghanistan ਦੀ ਇੱਕ ਖਬਰ ਏਜੰਸੀ ਵੱਲੋਂ ਦਾਅਵਾ ਕੀਤਾ ਗਿਆ ਕਿ afghanistan ਦੀਆਂ ਫੌਜਾਂ ਵੱਲੋਂ pakistan ਦੇ ਜਿਹੜੇ ਨੇ ਅਠਵੰਜਾ ਫੌਜੀ ਮਾਰ ਮੁਕਾਏ ਗਏ ਨੇ ਤੇ ਤੀਹ ਤੋਂ ਵੱਧ ਜਿਹੜੇ pakistan ਦੇ ਫੌਜੀਆਂ ਨੂੰ ਇਹ ਉਹ ਜ਼ਖਮੀ ਕਰ ਦਿੱਤਾ ਗਿਆ। ਦੋਵੇਂ ਦੇਸ਼ਾਂ ਦੇ ਵਿੱਚ ਇਹ ਤਲਖੀ ਉਦੋਂ ਵੱਧਦੀ ਹੈ ਜਦੋਂ afghanistan pakistan 'ਤੇ ਇਹ ਆਰੋਪ ਲਗਾਉਂਦਾ ਕਿ pakistan ਵੱਲੋਂ ਉਹਨਾਂ ਦੇ ਦੇਸ਼ ਦੀ ਰਾਜਧਾਨੀ ਕਾਬਲ 'ਤੇ ਆ ਜਿਹੜੇ ਹਵਾਈ ਹਮਲੇ ਕੀਤੇ ਗਏ ਨੇ, ਪਰ ਇਸਲਾਮਾਬਾਦ ਹੈ ਜਿਹੜਾ ਇਸ ਨੂੰ ਆਰੋਪਾਂ ਨੂੰ ਜਿਹੜਾ ਸਿਰੇ ਤੋਂ ਖਾਰਜ ਕਰਦਾ। ਇਸ ਗੱਲ ਨੂੰ ਲੈ ਕੇ ਦੋਵੇਂ ਦੇਸ਼ਾਂ ਦੀਆਂ ਫੌਜਾਂ ਦੇ ਵਿੱਚ ਵੀ ਬਾਰਡਰਾਂ 'ਤੇ ਜਿਹੜੀ ਤਲਖੀ ਵੱਧ ਜਾਂਦੀ ਹੈ। ਇਸ ਤੋਂ ਬਾਅਦ ਜਿਹੜਾ pakistan ਵੱਲੋਂ ਵੀ afghanistan 'ਤੇ ਆਰੋਪ ਲਗਾਏ ਜਾਂਦੇ ਨੇ ਕਿ ਪਾਕਿ afghanistan ਹੈ ਜਿਹੜਾ pakistan ਦੀ ਅੱਤਵਾਦੀ ਜਥੇਬੰਦੀ ਟੀ ਟੀ ਪੀ ਨੂੰ ਸ਼ਰਨ ਦਿੰਦਾ। ਉਹਨਾਂ ਵੱਲੋਂ ਕਿਹਾ ਜਾ ਗਿਆ pakistan ਵੱਲੋਂ ਕਿ ਟੀ ਟੀ ਪੀ ਜਿਹੜੀ ਕਿ ਇੱਕ ਅੱਤਵਾਦੀ ਤਹਿਰੀਕ taliban pakistan ਗਰੁੱਪ ਹੈ, ਉਹ pakistan ਵਿੱਚ ਅੱਤਵਾਦ ਦੀਆਂ ਘਟਨਾਵਾਂ ਕਰਕੇ afghanistan ਵਿੱਚ ਜਾ ਕੇ ਸ਼ਰਨ ਲੈ ਲੈਂਦਾ ਅਤੇ ਇਸ ਨੂੰ ਜਿਹੜਾ afghanistan ਦੀ ਸਰਕਾਰ ਨੂੰ ਨਹੀਂ ਰੋਕ ਰਹੀ ਅਤੇ ਉਸ ਨੂੰ ਬੜਾਵਾ ਦੇ ਰਹੀ ਹੈ। ਤਾਂ ਕਰਕੇ ਜਿਹੜੀ ਪਿਛਲੇ ਕੁਝ ਸਮੇਂ ਤੋਂ ਦੋਵਾਂ ਸਰਕਾਰਾਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਤਲਖੀ ਵਧੀ ਹੋਈ ਸੀ। ਡਰੁੰਡ ਲਾਈਨ 'ਤੇ ਅੱਜ ਕੱਲ੍ਹ ਰਾਤ ਜਿਹੜੀ ਲਗਾਤਾਰ ਦੋਵੇਂ ਦੇਸ਼ਾਂ ਦੇ ਵਿਚਕਾਰ ਗੋਲੀਬਾਰੀ ਹੁੰਦੀ ਰਹੀ। ਇਹ ਡਰੁੰਡ ਲਾਈਨ ਤੁਹਾਨੂੰ ਮੈਂ ਦੱਸ ਦਿੰਦਾ, ਇਹ ਉਹ ਲਾਈਨ ਹੈ ਜਦੋਂ ਇੱਥੋਂ ਅੰਗਰੇਜ਼ ਗਏ ਸੀ ਤਾਂ ਇਹ ਘੱਟੋ ਘੱਟ ਚੌਵੀ ਸੌ ਕਿਲੋਮੀਟਰ 'ਤੇ pakistan ਅਤੇ afghanistan ਦੇ ਨਾਲ ਲੱਗਦੀ ਹੈ ਅਤੇ ਇਹ ਹਮੇਸ਼ਾ ਤੋਂ pakistan ਅਤੇ afghanistan ਦੇ ਵਿੱਚ ਜਿਹੜਾ ਵਿਵਾਦ ਦਾ ਕਾਰਨ ਵੀ ਰਹੀ ਹੈ। ਅਤੇ ਇੱਥੇ afghanistan ਦੇ ਫੌਜੀਆਂ ਵੱਲੋਂ ਰਾਤ ਦਾਅਵਾ ਕੀਤਾ ਗਿਆ ਕਿ ਉਹਨਾਂ ਵੱਲੋਂ, ਉਹਨਾਂ ਦੀਆਂ ਸੈਨਾਵਾਂ ਵੱਲੋਂ pakistan ਦੇ ਜਿਹੜੇ ਨੇ ਅਠਵੰਜਾ ਫੌਜੀ ਨੇ ਜਿਹੜੇ ਮਾਰ ਮੁਕਾਏ ਨੇ ਅਤੇ ਤੀਹ ਤੋਂ ਵੱਧ ਜਿਹੜੇ pakistan ਦੇ ਫੌਜੀ ਨੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਅਤੇ pakistan ਦੀਆਂ ਸੈਨਾਵਾਂ ਵੱਲੋਂ ਵੀ ਇਹ ਕਿਹਾ ਜਾਂਦਾ ਕਿ ਉਹਨਾਂ ਨੇ ਘੱਟੋ ਘੱਟ ਵੀਹ ਤੋਂ ਪੱਚੀ ਜਿਹੜੇ afghanistan ਦੇ ਟਿਕਾਣੇ ਨੇ ਉਹਨਾਂ 'ਤੇ ਕਬਜ਼ਾ ਕਰ ਲਿਆ ਗਿਆ ਏ ਅਤੇ ਉਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ। ਹਾਲਾਂਕਿ ਕਈ ਦੇਸ਼ ਦੋਵਾਂ ਦੇਸ਼ਾਂ ਦੇ ਵਿਚਕਾਰ ਜਿਹੜੀ ਸੰਧੀ ਕਰਾਉਣ ਲਈ ਲੈ ਕੇ ਵਿਚਕਾਰ ਆਏ ਨੇ ਤਾਂ ਕਿ ਦੋਵੇਂ ਦੇਸ਼ ਕਿਸੇ ਵੱਡੇ ਯੁੱਧ ਵੱਲ ਨਾ ਚਲੇ ਜਾਣ, ਪਰ ਇਸ ਸਮੇਂ ਦੋਵੇਂ ਦੇਸ਼ਾਂ 'ਚ ਜਿਹੜੀ border 'ਤੇ ਹੈ ਉਹ ਤਲਖੀ ਵਧੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ afghanistan pakistan ਨੇ ਜਿਹੜਾ ਅਫਗਾਨੀ ਰਾਜਦੂਤ ਹੈ ਵੀ ਉਹ ਵੀ ਤਲਬ ਕਰ ਦਿੱਤਾ ਗਿਆ। afghanistan ਦਾ ਰਾਜਦੂਤ ਹੈ ਜਿਹੜਾ pakistan ਵੱਲੋਂ ਉਹ ਤਲਬ ਕਰ ਦਿੱਤਾ ਗਿਆ। ਅਤੇ ਇਸ ਵਿੱਚ ਪਿੱਛੋਂ ਜੇ ਜਿਹੜਾ pakistan ਦੇ ਵਿਦੇਸ਼ ਮੰਤਰੀ ਸੀ ਉਹਨਾਂ ਨੇ ਇਹ ਦਾਅਵਾ ਵੀ ਕੀਤਾ ਸੀ ਜੇਕਰ ਕੋਈ ਵੀ ਦੇਸ਼ ਹੈ ਜਿਹੜਾ pakistan 'ਤੇ ਉਹ ਹਮਲਾ ਕਰਦਾ ਤਾਂ ਜਿਹੜਾ ਉਸ ਦੇਸ਼ ਨੂੰ ਹੈ ਉਹ ਕਰਾਰਾ ਜਵਾਬ ਦਿੱਤਾ ਜਾਵੇਗਾ।